ਵੱਡੇ ਬਾਬੇ।
ਨਿਬੜ ਕੇ ਨਾ ਹੁਣ ਪਹੁੰਚਦੇ ਹਾਂ। ਬਾਹਰ ਲਿਖਿਆ ਹੋਇਆ ਬਾਬਾ ਜੀ ਕੰਧ।
ਹੈਲੋ।
ਨਾ, ਉਹ ਤਾਂ ਛੋਟਾ।
ਉਹ ਕੁੜੀ ਹੈਗੀ ਆਪਣੀ ਕੋਈ?
ਹੈਂ?
ਕੁੜੀ ਅੰਦਰ ਹੀ ਹੈ।
ਕੁੜੀ ਨੇ ਫੋਨ ਕੀਤਾ ਜੀ। ਹੈਲੋ।
ਅੱਜ ਕੱਲ੍ਹ ਬਗਾਨੇ ਬੰਦਿਆਂ ਦਾ ਪਤਾ ਨਹੀਂ ਹੈ। ਮੈਂ ਕਿਹਾ ਮੈਂ ਦੁੱਧ ਲੈ ਲੈਂਦੀ ਬੋਤਲਾਂ 'ਚ, ਕੁਝ ਹੋਰ ਨਹੀਂ ਸਾਨੂੰ ਆ ਕੇ ਮੈਨੂੰ ਲੋਕਾਂ ਨੇ ਦੱਸਿਆ ਇਹ ਕੰਮ ਕਰਦੇ ਆ। ਤੇ ਚੋਰ ਇੱਥੇ ਨਹੀਂ ਇਹ ਕੰਮ ਚੱਲਦਾ ਹੁੰਦਾ ਕੰਮ। ਕੋਈ ਸਭ ਨੂੰ ਪੁੱਛਾ, ਮਰਦੀ ਭਰਦੀ ਕੰਮ ਕਰਦੀ ਆ। 2 ਸਾਲ ਹੋ ਗਏ ਮੈਨੂੰ ਇਹਨੇ ਰਾਹ ਨਹੀਂ ਦਿੱਤਾ।
ਜਿਹੜੀ ਗੱਲ ਕਹਿੰਦੇ।
ਹਾਂ।
ਵੀਰੇ, 2 ਸਾਲ ਨਹੀਂ, ਮੈਨੂੰ ਪਹਿਲਾਂ 2 ਸਾਲ ਤੋਂ ਪਹਿਲਾਂ ਵੀ ਤੰਗ ਜਾਣਾ ਆਉਣ ਤਾਂ ਮੈਂ ਹੁਣ ਲੱਗੀ ਹਾਂ ਵੀਰੇ।
ਮਾਤਾ ਜੀ, ਹੁਣ ਇੱਕ ਮਿੰਟ।
ਜਾਣਾ ਆਉਣ ਤਾਂ ਮੈਂ ਹੁਣ ਲੱਗੀ ਹਾਂ।
ਦੇਖੋ, ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਪਹਿਲਾਂ ਵੀ ਨਹੀਂ ਮੈਂ ਜਾਂਦੀ, ਇਹੀ ਮੈਨੂੰ ਲੈ ਕੇ ਜਾਂਦੇ ਸੀ, ਇਹੀ ਮੈਨੂੰ ਛੱਡ ਕੇ ਮੈਂ ਵੀ ਰਿਸ਼ਤੇਦਾਰੀ 'ਚ ਜਾਂਦੀ
ਸੁਣ ਲਓ ਗੱਲ।
ਇਹ ਇੱਕ ਨਹੀਂ ਅਸੀਂ ਜਾਣਾ ਜਿਹਨੂੰ ਪਤਾ ਕਿੱਥੇ ਜਾਂਦੀ ਹੈ ਇਹ।
ਹਾਂ, ਹਾਂ, ਨਹੀਂ, ਉਹ
ਹੈਂ? ਅਸੀਂ ਇਹ ਕੰਮ ਬਰਦਾਸ਼ਤ ਨਹੀਂ ਕਰ ਸਕਦੇ।
ਇਹ ਨਹੀਂ,
ਇਹ ਜਾਣਾ ਹੈ, ਦੱਸ ਕੇ ਜਾਵੇ, ਅਸੀਂ ਇੱਕ ਨਹੀਂ ਜਾਣਾ ਹੋਰ ਰਿਸ਼ਤੇਦਾਰੀ।
ਦੱਸ ਕੇ ਜਾਂਦੀ ਹਾਂ।
ਨਹੀਂ, ਨਹੀਂ, ਗੱਲ ਤਾਂ
ਨਹੀਂ ਭੈਣੇ, ਜੇ ਉਹ ਮਨਾ ਕਰਦਾ ਤਾਂ ਤੁਸੀਂ ਜਾਣਾ ਹੀ ਨਹੀਂ।
ਮੈਂ ਘਰ ਵਾਲੇ ਨੂੰ ਦੱਸ ਕੇ ਜਾਂਦੀ ਹਾਂ, ਤੈਨੂੰ ਜਦੋਂ ਉਹ ਨਹੀਂ ਕੁਝ ਕਹਿੰਦਾ ਫਿਰ
ਮੈਂ ਆਪਣੇ ਸਰਪੰਚ ਦੇ ਚਲੀ ਗਈ। ਸਰਪੰਚ ਨੇ ਜਿਹੜੇ
ਚਲੋ ਤੁਹਾਡੇ ਜਿਹੜੀ ਸੱਸ ਉਹ ਵੀ ਮਾਂ ਹੀ ਇਹਨਾਂ ਨੇ ਰੋਕਤਾ, ਤੁਸੀਂ ਰੁਕ ਜਾਓ, ਤੁਹਾਡਾ ਪਿਆਰ ਤਾਂ ਹੀ
ਉਹਨਾਂ ਦੇ ਘਰੇ ਉਹ ਮੁੰਡੇ ਨੂੰ ਉਹ ਬੁੜੀ ਆ ਕੇ ਸਾਡੇ ਘਰੇ, ਉਹ ਮੈਨੂੰ ਬੋਲਣ, ਤੇਰੀ ਉਮਰ ਕਿੰਨੀ ਆ, ਤੂੰ ਕੀ ਕਰਦੀ ਆ, ਫਲਾਣਾ ਕਰ ਉਹ ਸੌਦੇ ਜਾਂਦੇ।
ਬਾਕੀ ਆਪਾਂ ਵੀ ਗੱਲ ਹੁਣ ਚੱਲ ਬੈਠੇ ਨੇ ਬੰਦੇ ਮੋਹਰ ਬੈਠ ਕੇ ਤੁਹਾਡਾ ਹੱਲ ਹੋਣਾ।
ਹੱਲ ਹੋਣਾ ਵੀ ਇੱਕ ਨਹੀਂ।
ਕੋਈ ਐਵੇਂ ਨਹੀਂ ਰੌਲਾ ਪਾਓ, ਜਿੰਨਾ ਮਰਜ਼ੀ ਇਹਨੂੰ ਵਧਾਈ ਜਾਇਓ।
ਹੋਣਾ ਨਹੀਂ।
ਇਹਨੂੰ ਤੁਸੀਂ ਵਧਾਓ ਨਾ, ਇਹਨੂੰ ਵਧਾ ਕੇ ਬੈਠੋ।
ਇਹ ਆਪਣੇ ਚਾਚੇ ਤਾਇਆਂ ਦੇ ਜਾਏ, ਆਪਾਂ ਰੋਕ ਲਈਏ।
ਕੋਈ ਨਹੀਂ, ਹੋਈ ਗੱਲ ਆ, ਹੁਣ ਆਏ ਨੇ ਬੰਦੇ, ਬੈਠ ਕੇ ਗੱਲ ਕਰ।
ਜੇ ਤੁਸੀਂ ਆਪਣੀ ਧੀ ਰਾਣੀ ਵਾਂਗੂ ਰੱਖੋਗੇ ਤਾਂ ਉਹ ਵੀ ਰਹੂਗੀ।
ਜਾਂਦੀ ਆ।
ਰਹਿੰਦੀ ਆ ਯਾਰ, ਹੁਣ ਅੱਜ ਕਿਹੜਾ ਅੱਜ ਵਿਆਹ ਹੋਇਆ ਬਾਬਾ ਜੀ, ਇਹਨੂੰ
ਉਹੀ ਗੱਲ ਹੈ।
8-9 ਸਾਲ ਹੋ ਗਏ ਰਹਿੰਦੀ ਨੂੰ, ਇੱਥੇ ਜੇ ਧੀਆਂ ਮਾਂ ਰਹਿੰਦੀ ਆ, ਤਾਂ ਹੀ ਰਹੀ।
ਤਾਂ ਹੀ ਰਹੀ।
ਮਾਤਾ ਜੀ, ਆ 2 ਸਾਲ ਦੀ ਪ੍ਰੋਬਲਮ ਆਈ ਆ?
ਹੁਣੇ ਆਈ ਆ ਜੀ, ਹੁਣੇ ਆ ਥੋੜੇ
ਪਹਿਲਾਂ ਸਾਨੂੰ ਕਿਹੜਾ ਦੱਸਦੀ ਅਸੀਂ ਪਹਿਲਾਂ ਕਢਾਣੀ ਜਾਂਦੀ, ਉੱਥੋਂ ਲੜਾਈ, ਉੱਥੋਂ ਉਹਨਾਂ ਨਾਲ ਲੜਦੀ, ਫਿਰ ਉਹਦੀ ਭੈਣ।
ਨਹੀਂ, ਉਹਨਾਂ ਦਾ ਪਿੰਡ ਕਢਾਣੀ ਹੋਈ ਆ?
ਕਢਾਣੀ ਦਾ ਹੀ ਆ।
ਤੁਸੀਂ ਕਢਾਣੀ ਤੋਂ ਕਾਹਦੇ ਰੋਕਦੇ ਹੋ?
ਪਹਿਲਾਂ ਪਾਣੀ ਆ ਚਾਚਾ ਇਹਦਾ।
ਉਹਨਾਂ ਦਾ ਪਿੰਡ ਕਢਾਣੀ ਹੈ? ਹਾਂਜੀ, ਹਾਂਜੀ।
ਇਹਨਾਂ ਦੇ ਜਾਵੇ, ਜਿਹੜੇ ਹੁਣ ਪਿੰਡ 'ਚ ਰਿਸ਼ਤੇਦਾਰ ਜਾਵੇ, ਪਿੰਡ ਤੋਂ ਜਾ ਨਹੀਂ ਸਕਦੇ ਕਿਸੇ ਪਿੰਡ 'ਚ।
ਮਾਤਾ ਜੀ, ਤੁਸੀਂ ਨਾਲ ਤਾਂ ਜਾਓ।
ਪੁੱਛ ਲਓ ਜੀ।
ਤੁਸੀਂ ਨਾਲ ਚਲੇ ਜਾਓ।
ਗੱਲ ਜਿਹਨੇ ਰਿਸ਼ਤਾ ਕਰਾਇਆ ਸਾਹਮਣੇ ਵਾਲਾ।
ਉਹ ਚਾਚੇ ਦੂਜੇ।
ਹੁਣ ਉਹ ਗੱਲ, ਉਹਨੇ ਰਿਸ਼ਤਾ ਕਰਾਇਆ, ਉਹੀ ਦੇਖਣ ਆਇਆ ਸਾਰਾ ਕੁਝ, ਮੈਂ ਹੀ ਆਇਆ।
ਹਾਂਜੀ, ਹਾਂਜੀ।
ਹੁਣ ਅਸੀਂ ਇਹ ਗੱਲ ਵੀ ਕੀ ਗੱਲ ਹੋਈ ਆ।
ਬਾਬਾ ਜੀ, ਵਧੀਆ ਨਿਭ ਰਿਹਾ ਕੰਮ ਸਾਰਾ, ਠੀਕ ਆ।
ਕੋਈ ਦੇਖਿਆ ਵਧੀਆ ਗੱਲ ਹੈ ਨਹੀਂ।
ਹੁਣ ਵਾਲਾ ਜਾਣੀ ਤੁਸੀਂ ਥੋੜਾ ਜਿਹਾ ਇਹਨੂੰ ਹਿਸਾਬ ਨਾਲ ਸੈੱਟ ਕਰ
ਇਹ ਛੋਟੀਆਂ ਮੋਟੀਆਂ ਗੱਲਾਂ ਨੇ, ਇਹਨਾਂ ਨੂੰ ਜੋੜਨ ਦੀ ਵਾ ਆਪਸ 'ਚ ਬਹਿ ਕੇ ਨਾ ਗੱਲ ਕਰਨ ਦੀ ਲੋੜ ਹੈ।
ਇੱਕ ਗੱਲ।
ਬਾਬਾ ਜੀ, 100 ਚੋਂ ਨਾ ਜੀ 90 ਕੇਸ ਐਵੇਂ ਦੇ ਨੇ ਜਿਹਦੇ 'ਚ ਨਾ ਜੀ ਸਿਰਫ ਬਹਿ ਕੇ ਥੋੜੀ ਜਿਹੀ ਪਿਆਰ ਦੀ ਗੱਲਬਾਤ ਦੀ ਲੋੜ ਹੋਰ ਕੋਈ ਹੈ ਨਹੀਂ ਹੈਗਾ।
ਆਹੀ ਗੱਲ ਹੈ, ਇੱਥੇ ਕੋਈ ਬਾਹਲਾ
ਇਹ ਧੀ ਪੁੱਤ ਕੰਮ ਕਰੇ।
ਜਦੋਂ ਇੱਕ ਘਰ ਦੇ ਵਿੱਚ ਰਹਿ ਰਹੇ ਨਾ, ਸਮਝ ਲਓ ਵੀ ਉੱਥੇ ਮਾੜੀ ਮੋਟੀ ਨੋਕ ਝੋਕ।
ਤੇ ਬਾਬਾ ਜੀ, ਇੱਕ ਗੱਲ ਇਹ ਆ, ਜਦੋਂ ਪ੍ਰਾਹੁਣਾ ਵੀ ਇੱਥੇ ਸੀਗਾ, ਅਸੀਂ ਉਹਨੂੰ ਵੀ ਕਹਿੰਦੇ ਜਦੋਂ ਫੌਜਾ ਬਹੁਤ ਆ ਵੀ ਆਇਆ ਸੀਗਾ, ਪੰਜ ਵੀ ਸੱਦਿਆ ਸੀਗਾ। ਇਹ ਦੋ ਤਰ੍ਹਾਂ ਦੇ ਨੁਕਸ ਆਪਾਂ ਨਿਕਲ ਜਾਂਦਾ ਸੀਗਾ।
ਅੱਛਾ ਜੀ।
ਮੰਨ ਲਓ ਤੁਸੀਂ, ਮੈਂ ਆਪਣੀ ਕੁੜੀ ਨੂੰ ਵੀ ਜਿਹੜੀ ਇਹਨਾਂ ਨੇ ਕਿਹਾ, ਮੈਂ ਪਹਿਲਾਂ ਵੀ ਕਹਿ ਕੇ ਜਿੱਦਾਂ ਸੀਗਾ, ਦੇਖੋ ਭਾਈ ਅਸੀਂ ਤੇਰੇ ਕੋਲ ਆਵਾਂਗੇ। ਇਹਨਾਂ ਦੀ ਗਲਤੀ ਇਹ ਆ, ਬੋਲਦੇ ਬਹੁਤ ਜ਼ਿਆਦੇ ਨੇ ਇੱਥੇ।
ਬੋਲਦੀ ਮੈਂ
ਉਹਦੇ ਤੋਂ ਵੀ ਕਹਿ ਦਾਂਗੇ।
ਨਹੀਂ, ਜਿਹੜਾ ਸਾਡੇ ਸਾਹਮਣੇ ਇੱਥੇ ਅਸੀਂ ਪ੍ਰਾਹੁਣੇ ਖਬਰ ਲੈਣ ਆਏ, ਸਾਡੇ ਸਾਹਮਣੇ ਤਾਂ ਸੱਸ ਕੁੱਤੇ ਪ੍ਰਾਹੁਣੇ ਨੂੰ ਕੀਤਾ ਹੋਵੇ ਯਾਰ ਅਸੀਂ।
ਨਹੀਂ ਮਾਤਾ ਜੀ,
ਤੁਸੀਂ ਕੁੱਟਮਾਰ ਵੀ ਕਰਦੇ ਹੋ ਮਾਤਾ ਜੀ ਉਹਨਾਂ? ਨਹੀਂ, ਤੁਸੀਂ ਉਹਨਾਂ ਨਾਲ ਕੁੱਟਮਾਰ ਵੀ ਕਰਦੇ ਹੋ?
ਆ ਕੁੱਟ ਮਾਰ ਅਸੀਂ ਇੱਕ ਕਰਨੀ ਹੈ ਤਾਂ।
ਇਹ ਸਾਡੇ ਸਾਹਮਣੇ ਕੀਤੀ ਉਹ, ਜੇ ਮੇਰੇ ਸਾਹਮਣੇ ਕੀਤੀ ਆ, ਮੈਂ
ਨਹੀਂ ਮਾਤਾ ਜੀ, ਪਤਾ ਲੈਣ ਆਏ
ਨਹੀਂ, ਇਹਦਾ ਮਤਲਬ ਥੋੜ੍ਹਾ ਹੁੰਦਾ।
ਆ ਮੈਂ ਤਾਂ ਦੁਖੀ ਹੋਈ ਪਈ ਆ ਤਾਂ ਕੰਮ ਨਹੀਂ
ਦੁਖੀ ਹੋ ਕੇ ਤੁਸੀਂ ਉਹਨੂੰ ਕੁੱਟ ਦੋਗੇ?
ਅਸੀਂ ਇਹਨੂੰ ਕੁੱਟ ਕੇ ਕੀ ਪਤਾ
ਨਹੀਂ, ਪਹਿਲਾਂ ਇਹ ਦੱਸੋ, ਇਹ ਬਿਮਾਰ ਸੀਗੇ, ਮੀਨਾ ਦਾ ਵਧੀਆ ਕੰਮ ਸੇਵਾ ਕਰਦੇ ਰਹੇ।
ਰੋਟੀ ਆਈ ਮੈਂ ਲਾ ਕੇ ਰੱਖੀ, ਮਹੀਨਾ ਮੈਂ ਬਿਮਾਰ ਰਹੀ ਹਾਂ।
ਫਿਰ ਇਹ ਰੁੱਸ ਕੇ ਚਲੇ ਗਏ, ਫੇਰ ਸਾਹਿਬ ਕੋਲ ਠੀਕ ਸੀਗਾ।
ਫਿਰ ਮੈਂ ਇਹਨੂੰ ਮੇਰੇ ਮੈਂ ਕੁੜੇ ਤੂੰ ਜਾ ਨਾ ਜੇ।
ਇਹ ਕੰਮ ਨਹੀਂ ਕਰਨ ਦਿੰਦੇ।
ਮਾਤਾ ਜੀ, ਦੋਨੇ ਧਿਰਾਂ ਨੂੰ ਨਾ ਝੁਕਣਾ ਪੈਂਦਾ ਹੁੰਦਾ।
ਪਿਆਰ ਬਣਾਓ ਜੀ।
ਥੋੜਾ ਤੁਸੀਂ ਵੀ ਝੁਕੋ, ਤੁਸੀਂ ਥੋੜਾ ਗਰਮ ਜ਼ਿਆਦਾ ਚੱਲਦੇ।
ਫਿਰ ਇੱਕ ਗੱਲ ਇਹ ਆ, ਜਦੋਂ ਆਏ
ਬੈਠੋ ਬੈਠੋ।
ਮਾੜੀ ਮੋਟੀ ਸਮਝਾਉਣ ਵਾਲੀ ਗੱਲ ਆ ਯਾਰ, ਗੱਲ ਕੋਈ ਨਹੀਂ ਇਹਨਾਂ ਦੀ।
ਦੇਖੋ ਮਾਤਾ ਜੀ, ਤੁਸੀਂ ਜੇ ਇਹਨੂੰ ਆਪਣੀ ਧੀ ਰਾਣੀ ਮੰਨੋਗੇ ਨਾ, ਇਹਨਾਂ ਦੀ ਵੱਡੀ ਤੋਂ ਵੱਡੀ ਗਲਤੀ ਤੁਹਾਨੂੰ ਛੋਟੀ ਲੱਗੂਗੀ। ਤੇ ਤੁਸੀਂ ਜੇ ਇਹਨਾਂ ਨੂੰ ਆਪਣੇ ਮਾਤਾ ਜੀ ਸਮਝੋਗੇ ਨਾ, ਇਹ ਜੇ ਤੁਹਾਨੂੰ ਝਿੜਕ ਵੀ ਦੇਣਗੇ ਤਾਂ ਤੁਹਾਨੂੰ ਕੋਈ ਵੱਡਾ ਨਹੀਂ ਲੱਗੂਗਾ। ਤੁਸੀਂ ਨਹੀਂ ਥੋੜੇ ਆਪਸ 'ਚ ਪਿਆਰ ਬਣਾਉਣ ਦੀ ਕੋਸ਼ਿਸ਼ ਕਰੋ।
ਬਸ ਆਹ ਗੱਲ ਹੈ, ਅਸੀਂ ਅੱਜ ਕੱਲ੍ਹ ਲੋਕ ਨਹੀਂ ਫਿਰਦੇ।
ਨਹੀਂ, ਮੈਂ ਜਮਾ ਨਹੀਂ ਹੁੰਦਾ ਇਹ ਕੰਮ। ਇਹ ਤਾਂ ਅਸੀਂ ਵੀ ਇਹਨੂੰ ਵਧੀਆ ਨਹੀਂ ਮੰਨਦੇ।
ਅਸੀਂ ਕਹਿੰਦੇ ਬਦਲੀ ਜਾਏਗੀ, ਕਹਿੰਦੇ ਛੋਟੀ।
ਖੜ ਜਾ ਬਾਪੂ, ਆ ਮਾਈ ਸੁਣ ਲੈ ਕੋਈ ਭੈਣ ਜੀ।
ਚਲੋ ਆਹ ਕੁੜੀ
ਮੈਨੂੰ ਤਾਂ ਨਾ ਕਰਨ, ਮੈਂ ਨਹੀਂ ਜਾਊਂਗੀ।
ਤੰਗ ਕੀ ਕਰਦੇ ਭੈਣ ਤੈਨੂੰ?
ਕਦੇ ਅੱਜ ਦੇਖੀ ਸੁਣਿਆ ਕਿ ਕਿੰਨਾ ਬੋਲ।
ਆਪਣੇ ਮੂੰਹੋਂ ਦੱਸ ਦੇ, ਭਾਈ ਬੈਠੇ ਤੇਰੇ।
ਕਦੇ ਪੈਸਿਆਂ ਪਿੱਛੇ ਤੂੰ ਕੀ ਲੈ ਕੇ ਆਈ ਆ ਪਿੱਛੋਂ।
ਲੈ ਬਸ ਮੈਨੂੰ ਉਹਨੇ
ਮਾਤਾ ਜੀ, ਖੜ ਜਾਓ।
ਖੜ ਜਾ ਮਾਤਾ, ਤੇਰੇ ਜੱਦੇ ਸੁਣ ਲਿਆ, ਕੋਈ ਨਹੀਂ ਬੋਲਿਆ।
ਮਾਤਾ ਜੀ, ਉਹਦੇ ਬਿਆਨ ਸੁਣ ਲੈਣ ਤੋਂ, ਹੁਣ ਤੁਹਾਡੇ ਪਹਿਲਾਂ ਸੁਣ ਲਏ ਬਿਆਨ।
ਕਦੇ ਗੰਦੀਆਂ ਗਾਲਾਂ ਕੱਢਦੀਆਂ, ਉਹਨੂੰ ਕਦੇ ਕੁਛ ਕਹਿੰਦੇ।
ਕਿਸ ਕਿਸੇ ਤੇ ਗਾਲਾਂ ਕੱਢਦੀ ਹੈ?
ਆਈ ਨਹੀਂ ਬੋਲਦੇ ਕੰਮ ਕਦੇ ਜੇ ਮੈਂ ਕੰਮ ਕਰਦੀ ਆ ਤਾਂ ਭਾਂਡੇ ਲਗੋ ਲੈਣੇ, ਕਦੇ ਸਾਡੇ ਭਾਂਡੇ ਕੱਪੜੇ ਨਾ ਧੋਈ, ਸਾਡਾ ਆਹ ਕਰੀ ਤੇ ਕਿਵੇਂ ਕਿਹਾ ਸਾਡਾ ਕੰਮ ਕਰ।
ਕੁੱਟਦੀ ਮਾਰਦੀ ਵੀ ਇਹ ਕੌਣ
ਮੈਂ ਨਹੀਂ ਮਤਲਬ ਗੁਲਾਮ ਮੈਂ ਕੰਮ ਕਰ
ਇਹ ਮਾਰਦੇ ਨੇ।
ਘਰ ਵਾਲਾ ਤੇਰਾ?
ਘਰ ਵਾਲੇ ਨੇ ਪਹਿਲਾਂ ਕੁੱਟਦੇ ਸੀਗੇ।
ਹਾਂ, ਹੁਣ ਨਹੀਂ ਕੁੱਟਿਆ ਨਾ?
ਹੁਣ ਨਹੀਂ ਕੁੱਟਦੇ।
ਕੁੱਟਦਾ ਕੌਣ ਉਹਨੇ ਜਾਏ? ਇਹੀ ਮਾਈ ਬੋਲਦੀ ਹੈ।
ਇਹੀ ਬੋਲਦੇ ਨੇ।
ਮਾਤਾ, ਗੱਲ ਸੁਣ ਮੇਰੀ, ਤੇਰੇ ਕੋਲ ਹੱਥ ਬੰਨ ਕੇ ਬੇਨਤੀ ਸਾਡੀ, ਤੇਰੀਆਂ ਸਾਰੀਆਂ ਸੁਣ ਲਈਆਂ, ਬਾਈ ਜੀ ਨਹੀਂ ਬੈਠੇ ਆ, ਇੱਕ ਨਹੀਂ ਤੇਰੇ ਮੂਹਰੇ ਬੋਲਿਆ, ਬੋਲਦਾ ਕਿਸੇ ਨੂੰ ਬੋਲਣ ਨਹੀਂ ਦਿੱਤਾ।
ਇੱਕ ਹੈਗਾ ਦਿਓਰ ਕਿਤੇ ਕਹਿੰਦਾ ਮੈਂ ਐਂ ਕਰ ਦੂੰਗਾ, ਉਹ ਸਾਰਿਆਂ ਨੂੰ ਕਹਿੰਦਾ ਫਿਰਨ
ਜ਼ੋਰ ਦਾ ਕੀ ਮਤਲਬ ਆ?
ਹੁੰਦੇ ਨਹੀਂ ਜੀ, ਇਹ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਨਹੀਂ ਹੁੰਦੇ ਜੀ।
ਸਾਹਮਣੇ ਮਾਰਿਆ।
ਜੇ ਅਸੀਂ ਕੰਮ ਨੂੰ ਕਹੇ ਸਾਨੂੰ
ਮਾਤਾ ਜੀ, ਕੰਮ ਕਰੂਗੀ, ਤੁਸੀਂ ਪਿਆਰ ਨਾਲ ਕੰਮ ਕਰਾਓ, ਕਰੂਗੀ ਉਹ। ਕਰਨਾ ਪੈਂਦਾ ਬਾਬਾ ਜੀ, ਕਰਨਾ ਪੈਂਦਾ।
ਹੁਣ ਰੋਟੀਆਂ ਲਾ
ਆਪਾਂ ਕਿਸੇ ਰਿਸ਼ਤੇਦਾਰੀ 'ਚ ਚਲੇ ਜਾਈਏ, ਉੱਥੇ ਆਪਾਂ ਨੂੰ
ਮਾਤਾ ਜੀ।
ਤੁਸੀਂ ਐਂ ਕਰੋ, ਗੇਟ ਦੇਖੋ ਵੀ ਭੰਨਿਆ ਆਇਆ ਪਹਿਲਾਂ।
ਗੇਟ ਮੈਂ ਨਹੀਂ ਭੰਨਿਆ, ਮੁੰਡੇ ਦਾ ਥੋੜਾ ਦਾਰੂ ਪੀ ਕੇ ਮੈਂ ਹਾਂ, ਮੈਂ ਇਹ ਘਰ ਪਾ ਮੈਂ
ਕੱਲ ਸਵੇਰੇ ਕੱਲ ਸਵੇਰੇ।
ਚਲੋ ਮਾਤਾ ਜੀ, ਮੇਰੀ ਗੱਲ ਸੁਣੋ। ਦੇਖੋ, ਅਸੀਂ ਨਾ ਇਹ ਨਹੀਂ ਕਹਿਣਾ।
ਕਿੰਨੇ ਪੈਸੇ ਸੀਗੇ? ਘਰ ਵਾਲਾ ਤੇਰਾ ਨਾਲ ਪਿਆ ਸੀ, ਮੁੰਡਾ ਹੀ ਪਿਆ ਸੀ।
ਤੇਰੇ ਬੱਚੇ ਪਏ ਭਾਈ, ਤੇਰਾ ਕੀ ਲੋੜ ਆ ਤਾਂ ਗੇਟ ਵਾਲੀ ਲੱਤਾਂ ਮਾਰਨ ਦਾ ਵੀ?
ਮੈਂ ਗੇਟ ਦਾ ਮੈਂ ਕਿੱਥੋਂ ਰੋਟੀਆਂ ਪਕਾ ਕੇ ਨਾ ਖਵਾ ਦੂੰਗੀ ਤੈਨੂੰ?
ਮਾਤਾ ਉਹ
ਪਰ ਮੈਨੂੰ ਆਏਂ ਦੱਸ, ਮੁੰਡਾ ਮੇਰੇ ਰੋਟੀ ਖਵਾ ਕੇ ਲੈ ਜਾਂਦਾ ਰਾਤ ਨੂੰ।
ਇਹ ਲੋੜ ਕੀ ਹੈ ਕੋਈ ਧੀ ਨੂੰ?
ਮਾਤਾ ਜੀ, ਤੁਸੀਂ ਪਿਆਰ ਨਾਲ ਰਹੋ, ਦੇਖੋ।
ਇਹਨੇ ਸਵੇਰੇ ਮੁੰਡਾ ਸਕੂਲ ਤੋਂ
ਤੈਨੂੰ ਮਾਤਾ ਐ ਲੱਗਿਆ, ਮੈਂ ਸੁਣਨਾ ਮੇਰੀ ਗੱਲ, ਤੈਨੂੰ ਐ ਲੱਗਦਾ ਵੀ ਇਹ ਕੁੜੀ ਹੈ ਹੀ ਇਕੱਲੀ, ਇਹਦੇ ਅੱਗੇ ਕੋਈ ਪਿੱਛੇ ਨਹੀਂ। ਮਾਤਾ, ਇਹ ਗੱਲ ਸੁਣ ਲੈ।
ਇਹ ਗੱਲ ਹੋ ਗਈ ਜੀ।
ਪਤਾ ਗੱਲ ਕੀ ਆ? ਇਹ ਮਾਤਾ ਨੇ ਕਿਹਾ ਵੀ ਇਹਦਾ ਚਾਚਾ ਕਹੇ ਸਾਡੇ ਵਾਲਾ 25 ਲੱਖ ਰੁਪਈਆ ਕੁੜੀ ਦੇ ਨਾਂ। ਤੇ ਮੈਂ ਕਿਹਾ ਮੈਂ 25 ਲੱਖ ਚ ਨਾ ਮੈਂ ਨਾਂ ਸੀਗਾ, ਨਾ ਮੈਂ ਤੁਹਾਡੇ ਦੇਖਣਾ।
ਮਾਤਾ ਜੀ,
ਕਿਹਾ ਵੀ ਨੀ ਗਾ
ਹੁਣ ਇਹ ਗੱਲ ਮੈਂ
ਮਾਤਾ ਮਾਤਾ ਦੇ ਸਾਹਮਣੇ ਬਜ਼ੁਰਗ ਥੱਪੜ ਮਾਰਿਆ, ਉਹ ਮੁੱਕਰਦੀ ਹੈ, ਬਾਕੀ ਗੱਲਾਂ ਤਾਂ ਛੱਡ ਦੇ ਤੂੰ।
ਤੁਹਾਡੀ ਰਿਕਾਰਡਿੰਗ ਵੀ ਆਈ ਹੈ ਸਾਡੇ ਕੋਲ।
ਮਾਤਾ ਜੀ, ਜਿਹੜੀ ਆ ਪੈਸੇ ਵਾਲੀ ਗੱਲ ਕਰਦੇ ਨੇ, ਆਪਣੇ ਕੋਲ ਰਿਕਾਰਡਿੰਗ ਪਈ ਆ ਉਹ।
ਹਾਂਜੀ ਹਾਂਜੀ ਬਾਬਾ ਜੀ, ਰਿਕਾਰਡਿੰਗ ਤੋਂ ਹੀ ਅਸੀਂ ਆਏ ਹਾਂ।
ਗੱਲ ਹੁਣ ਮੁੰਡਾ
ਅਸੀਂ ਬਾਬਾ ਜੀ ਪੱਕੇ ਸਬੂਤ ਤੋਂ ਹੀ ਆਏ ਹਾਂ।
ਏਦਾਂ ਨਹੀਂ ਆਉਂਦੇ ਸੀ ਜੀ, ਏਦਾਂ ਨਹੀਂ ਆਉਂਦੇ।
ਸਾਡੇ ਤਾਂ ਬਾਬਾ ਜੀ
ਮਾਤਾ ਜੀ, ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਤੁਹਾਡੀ ਲਗਾਤਾਰ ਗਾਲਾਂ ਕੱਢਦੇ ਆ ਤੇ ਰਿਕਾਰਡਿੰਗਾਂ ਸਾਡੀਆਂ ਬਾਬਿਆਂ ਕੋਲ ਭੇਜੀਆਂ ਹੋਈਆਂ ਨੇ।
ਉਹ ਬੈਠਾ।
ਮਾਤਾ ਜੀ, ਮੇਰੀ ਬੇਨਤੀ ਸੁਣੋ ਤੁਸੀਂ, ਤੁਸੀਂ ਪਿਆਰ ਨਾਲ ਰਹੋ ਜੀ, ਪਿਆਰ ਨਾਲ ਰਹੋ।
ਮੈਂ ਤਾਂ ਔਖੀ ਹਾਂ, ਮੇਰੇ ਕੰਮ ਨਹੀਂ ਹੁੰਦਾ।
ਕਹਿੰਦਾ ਸੌਦੇ ਲਿਆ ਕੇ, ਸੌਦੇ ਵੀ ਲਿਆ ਕੇ ਦੇਣੇ, ਕਹਿੰਦਾ ਮੈਂ ਨਹੀਂ ਲਿਆ ਕੇ ਦੇਣੇ, ਜਦੋਂ ਮਰਜ਼ੀ ਭੱਜ ਜਾ।
ਫਿਰ ਐ ਕਿਵੇਂ ਕੰਮ ਚੱਲ ਜੂਗਾ ਫਿਰ?
ਮਾਤਾ ਜੀ, ਇਹ ਗੱਲ ਹੋਈ ਹੋਈ ਆ ਨਾ।
ਐ ਕੰਮ ਕਿਵੇਂ ਚੱਲੂ ਵੀ ਮੈਂ
ਇਹ ਗੱਲ ਇਹੀ ਹੋਈ ਹੈ। ਬਾਬਾ ਜੀ, ਮੈਂ ਬਾਬਾ ਜੀ, ਇਹ ਗੱਲ ਪਤਾ ਕੀ ਹੋਈ ਆ?
ਫਿਰ ਤਾਂ ਉਹ ਜਾਊਗੀ। ਫਿਰ ਤਾਂ ਉਹ ਜਾਊਗੀ।
ਕਹਿੰਦੇ ਵੀ ਜਿਹੜੇ ਤੈਨੂੰ ਪਿੱਛੋਂ ਪੈਸੇ ਹੁੰਦੇ ਉਹਦੇ ਸੌਦੇ ਲਿਆ ਵਰਤ ਪੁੱਛੋ।
ਜਦੋਂ ਆਪਾਂ ਖਾਣੇ ਕਹਿੰਦਾ ਖਾਣੇ ਜਾਓ।
ਪਿੱਛੋਂ ਨੂੰ ਕਾਹਦੇ ਪੈਸੇ?
ਉਹ ਕੰਮ ਕਿੱਥੋਂ ਕਰਕੇ ਕਢਾਣੀ ਤੋਂ ਥੋੜੋ ਇਹਨਾਂ ਨੂੰ ਲਿਆ ਕੇ ਪਾੜੂਗੀ ਉਹ।
ਜਿਹੜੇ ਸੌਦੇ ਲਿਆ ਕੇ ਰੋਟੀਆਂ ਪਕਾਓ। ਮੈਂ ਤਾਂ ਰੋਜ਼ ਉਹਨੂੰ ਕਹਿੰਦੀ ਵੀ ਆਪਣੀ ਰੋਟੀਆਂ ਪਕਾਓ, ਮੈਂ
ਮੁੰਡਿਆਂ ਨੂੰ ਬੁਲਾਓ ਮਾਤਾ ਜੀ ਤੁਸੀਂ। ਮੁੰਡਿਆਂ ਨੂੰ ਬੁਲਾਓ।
ਮੈਂ ਤਾਂ ਕਦੇ ਕਿਹਾ ਹੀ ਨਹੀਂਗਾ ਵੀ ਤੂੰ ਆਪਣੇ ਸੌਦੇ ਨਾ ਲਿਆ ਕੇ ਦੇ, ਉਹਦੇ ਰੋਟੀਆਂ ਪਕਾਓ। ਮੈਂ ਕਹਿੰਦੀ ਹਾਂ ਅਸੀਂ ਤਾਂ ਆਪਣਾ ਗੱਲ ਦੁਖੀ ਹੋਏ ਪਏ ਆ।
ਮਰਜ਼ੀ ਲੈ ਆ।
ਮਾਤਾ ਜੀ, ਤੁਹਾਡੀ ਵੀ ਰਿਕਾਰਡਿੰਗ ਸੁਣੀ ਆ।
ਜਾ ਨਾ ਕਿਤੇ, ਤੇਰੇ ਨਾਲ ਹੀ ਰਹਿ, ਇੱਕ ਨੇ ਕਰ ਲਓ ਇਹਨੂੰ ਐਡਜਸਟਮੈਂਟ।
ਨਹੀਂ, ਐ ਬਾਕੀ ਚੱਲੀ ਕਦੇ ਕਢਾਣੀ ਚੱਲੀ।
ਨਹੀਂ ਜਾਂਦੀ ਉਹ।
ਉਹ ਨਹੀਂ ਜਾਂਦੀ ਜੀ, ਤੁਹਾਨੂੰ ਨੰਬਰ ਦੇ ਕੇ
ਘਰ ਵਾਲੇ ਇੱਥੇ ਰਲ ਕੇ ਰਹਿ।
ਉੱਥੇ ਕੋਈ ਰਿਸ਼ਤੇਦਾਰ।
ਮਾਤਾ ਜੀ, ਉਹ ਕੀ ਕਹਿੰਦੀ ਹੈ ਕੁੜੀ, ਸੁਣੋ।
ਉਹ
ਕਹਿੰਦੀ ਜਦੋਂ ਰਾਸ਼ਨ ਨਹੀਂ ਦੇਊਗੇ ਸਾਨੂੰ, ਰੋਟੀ ਨਹੀਂ ਦੇਊਗੇ, ਤੇ ਫਿਰ ਉਹ ਕਹਿੰਦੀ ਮੈਂ ਕਿਤੇ ਤਾਂ ਜਾਊਂਗੀ।
ਰੋਜ਼ ਪਕਾਉਂਦੀ ਆ ਰੋਟੀ ਆਪਣੀ ਸਵੇਰ ਵੇਲੇ।
ਮੈਨੇ ਨੂੰ ਆਪਣੀ ਰੋਟੀ ਲਾਉਂਦੀ ਆ, ਦੱਸਿਓ ਮਾੜਾ ਜਿਹਾ।
ਤੇ ਲਾਉਂਦੀ ਆ ਸਵੇਰ ਵੇਲੇ।
ਦੋ ਰੋਟੀਆਂ ਜਦੋਂ ਮੁੰਡਾ ਸਵੇਰੇ ਸਕੂਲ ਜਾਂਦਾ, ਉਦੋਂ ਦੋ ਲਾ ਲੈਂਦੀ ਆ, ਉਦੋਂ ਮੁੜ ਕੇ ਨਹੀਂ, ਉਦੋਂ ਬਾਅਦ।
ਦੁਪਹਿਰੇ ਮੁੰਡਾ ਇਹਨੂੰ ਰੋਟੀ ਦੰਦਾ ਲਿਆ ਕੇ ਬੜਾ ਜਿਹਨੂੰ ਵਿਆਹੀ ਹੋਈ ਆ
ਰੋਟੀ ਉਹੀ ਜਿਹੜੀ ਮੈਂ ਸਵੇਰੇ ਖਾਂਦੀ ਆ, ਉਹੀ ਮੈਂ ਦੁਪਹਿਰੇ ਖਾਂਦੀ।
ਮਾਤਾ ਜੀ, ਮੈਂ ਤਾਂ ਇਹ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ ਗੱਲ ਸੁਣੋ। ਅਸੀਂ ਜਦੋਂ ਤੁਹਾਡੇ ਪਿੰਡ ਆ ਕੇ ਵੜੇ ਆ ਨਾ ਜੀ, ਪਹਿਲਾਂ ਤਾਂ ਉਹਦਾ ਚਾਚਾ ਜੀ ਤੁਹਾਡੇ ਘਰੇ ਆਉਣ ਨੂੰ ਤਿਆਰ ਨਹੀਂ ਸੀ।
ਮਾਤਾ ਜੀ, ਇੱਕ ਬੰਦਾ ਹੈਗਾ ਜਿਹੜਾ ਤੁਹਾਡੀ ਗੱਲ ਕਹਿ ਦੇਵੇ ਸਹੀ ਹੈ।
ਨੇ ਜੀ।
ਤੁਸੀਂ ਹਰੇਕ ਗੱਲ ਦੇ ਵਿੱਚ ਕਹਿੰਦੇ ਨੇ ਲੋਕ ਮੈਨੂੰ ਕਹਿੰਦੇ ਨੇ, ਲੋਕ ਮੈਨੂੰ ਕਹਿੰਦੇ ਨੇ।
ਮੈਂਬਰ ਸਾਹਿਬ। ਉਹਨਾਂ ਦੇ ਚਾਚਾ ਜੀ ਅੰਦਰ ਆਉਣ ਨੂੰ ਤਿਆਰ ਨਹੀਂ ਸੀਗੇ ਜੀ ਕੁੜੀ ਦੇ।
ਉਹ ਕਹਿੰਦੇ ਇਹਨਾਂ ਦਾ ਨਹੀਂ ਪਤਾ
ਕੀ ਹੋਵੇ ਅਗਲੇ ਦੀ, ਅਗਲਾ ਅੰਦਰ ਨਾ ਆ ਸਕੇ ਡਰਦਾ। ਕਹਿੰਦਾ ਇਹ ਤਾਂ ਜੀ ਆਂਦੇ ਸਾਰ ਕੁੜੀ ਨੂੰ ਕੁੱਟਣ ਲੱਗ ਜਾਂਦੇ ਨੇ।
ਇਹਨਾਂ ਨੇ ਇਹ ਪੰਡੀ ਕੀਤੀ, ਕਹਿੰਦੇ
ਕੋਲੇ ਹੀ ਤੇਰੇ ਸਭ ਮੈਂ ਕੁੱਟਦੀ
ਬਾਅਦ ਚ ਕਿੰਨਾ ਕੁੱਟਦੇ ਹੋਣਗੇ ਜਦੋਂ ਸਾਹਮਣੇ
ਮਾਤਾ ਜੀ, ਤੁਸੀਂ ਹੁਣੇ ਹੀ ਨਹੀਂ ਦੱਬਦੇ ਪਏ, ਤੁਸੀਂ ਬਾਅਦ ਚ ਕੀ ਕਰੋਗੇ ਉਹਨਾਂ ਨਾਲ?
ਜਦੋਂ ਬੰਦੇ ਨੂੰ
ਬਾਬਾ ਜੀ
ਮੌਕਾ ਦਿੰਦੇ ਹੋ ਜਾਣ ਉਹਨੇ ਤਾਂ ਫਿਰ ਆਪਣਾ ਜਵਾਕ ਪੜਾਉਣਾ ਹੀ ਆ।
ਜੇ ਅੱਡ ਹੋ ਗਈ ਫਿਰ ਊਂ ਫਿਰੂ, ਫਿਰ ਕੀ ਕਰੇਗੀ? ਫਿਰ ਕਹਿੰਦੀ ਮੈਂ ਜਾਣ ਨਹੀਂ ਦੇਣੀ ਕਿਤੇ, ਫਿਰ ਰੋਕ ਲੇਗੀ ਤੂੰ?
ਇਹੋ ਜਿਹਾ ਕੰਮ ਉਹੀ ਕੁੜੀਆਂ ਨਾਲ ਹੁੰਦਾ ਜਿਨ੍ਹਾਂ ਦੇ ਅੱਗੇ ਮੁੰਡੇ ਵਰਗਿਆਂ ਨੂੰ ਹੁੰਦਾ ਵੀ ਅੱਗੇ ਪਿੱਛੇ ਕੋਈ ਹੈ ਨਹੀਂਗਾ।
ਠੀਕ ਹੈ ਜੀ, ਫਿਰ ਅੱਡ ਹੋ ਗਈ ਫਿਰ ਊਂ ਫਿਰੂ।
ਆਟੋ ਵੀ ਹੁਣ ਕੰਮ ਕਰੂੰਗਾ ਜੇ ਚੱਲ ਛੁੱਟੀਆਂ ਹੋ ਗਈ, ਇੱਕ ਛੁੱਟੀ ਇਹ ਰਹਿ ਗਈ ਉਹਦੀ, ਜਦੋਂ ਭੱਜ ਗਈ ਬੈਗ ਲੈ ਕੇ ਆਪਾਂ ਮਹੀਨੇ ਬਾਅਦ ਮੁੜੀ ਆ। ਜੀਰੀ ਲਾਉਂਦੇ ਇਹ ਜੀਰੀ ਲਾਉਣੇ ਆ।
ਹੱਲ ਕੀ ਹੋਏ?
ਮੈਂ ਜਦੋਂ ਗਰਮੀ ਚ ਰੋਟੀਆਂ ਲਾ ਪਰ ਭਈਆ ਰੱਖਿਆ ਵਾ, ਇਹਨੇ ਰੋਟੀ ਬਣਾਈ, ਮੈਂ ਲਾ ਲਾ ਦਿੱਤੀ ਭਈਏ ਨੇ।
ਮਾਤਾ ਚੁੱਲ੍ਹੇ ਨੂੰ ਹੱਥ ਲਾਉਣ ਦਿੰਦੀ ਆ?
ਲੱਗੇ ਲੈ ਦੱਸ।
ਰੌਲਾ ਤਾਂ ਇਹੀ ਹੈ ਜੀ।
ਤੁਸੀਂ ਹੱਥ ਹੀ ਨਹੀਂ ਲਾਉਣ ਦਿੰਦੇ, ਲਾਉਣਾ ਕੀ ਆ?
ਹੱਥ ਨਹੀਂ ਲਾਉਂਦੇ ਜੀ, ਚੁੱਲ੍ਹਾ ਲਾਉਂਦੇ।
ਪੁੱਛੋ, ਸਾਨੂੰ ਉਹਨਾਂ ਨੇ ਦੱਸਿਆ ਤਾਂ ਹੀ ਤੁਹਾਨੂੰ ਕਹਿੰਦੇ ਉਹ ਤੁਹਾਡੇ ਮੂੰਹ ਤੇ ਬੈਠੇ।
ਪਹਿਲਾਂ ਇਹ ਦੱਸੋ, ਜਿਹੜਾ ਜਿਹਨੂੰ ਘਰੇ ਆ ਸੁਖੀ ਬਣਦਾ, ਉਹ ਪਿਓ ਮਾਂ ਨੂੰ ਜੋ ਘਰੇ ਇੱਕ ਬੂਆ ਆਉਂਦਾ, ਉਹ ਕਹਿੰਦੇ ਮੈਂ ਗਲਾਸ ਨਾਲ ਆਏਂ ਕਰ ਦੂੰ, ਬੂਆ ਸੀਗਾ ਕਿ ਆਏਂ ਕਰ ਦੂੰ।
ਉਹ ਕਰੋ ਫਿਰ ਇੱਥੇ ਪਿਆ
ਮੈਂ ਦੱਸ ਨਾ ਚੁੱਲ੍ਹੇ ਨੂੰ ਦੱਸ ਮੈਂ ਕਾਹਦੇ ਨੀ ਹੱਥ ਲਾਉਂਦਾ? ਚੁੱਲ੍ਹਾ ਮੇਰਾ ਕੀ ਰਵਾਜ ਚੁੱਲ੍ਹੇ ਕੋਲੇ।
ਇਹਨਾਂ ਨਾਲ ਕਰਾਓ ਕੋਈ ਹੱਲ ਵਧੀਆ ਯਾਰ।
ਨਹੀਂ ਚਾਹ ਡੋਲ ਦੀ ਪਾਉਂਦੇ ਪਿਓ ਨੇ ਗਲਾਸਾ ਜਾ ਕੇ ਮੈਂ
ਕਰਾ ਕੇ ਰਹੋਗੇ ਨਹੀਂ।
ਭਾਈ ਨੂੰ ਇੰਨਾ ਕੁ ਪੁੱਛ ਲਓ ਵੀ ਇਹ ਨਹੀਂ ਕੋਈ ਨਹੀਂ, ਕੋਈ ਨਹੀਂ ਭਾਈ।
ਮੁੰਡੇ ਨੂੰ ਬੁਲਾਓ ਜੀ ਫੋਨ ਕਰਕੇ।
ਮੈਂ ਬਸ ਜੀ
ਆ ਛੋਟਾ ਤਾਂ ਆਇਆ ਸੀਗਾ, ਹੁਣ ਇੱਥੇ ਆਇਆ ਤਾਂ ਆਇਆ ਸੀਗਾ।
ਕੌਣ?
ਠੀਕ ਆ।
ਬੁਲਾਈ ਮਾਤਾ ਨੂੰ।
ਕੌਣ ਅੰਦਰ?
ਉਹਦਾ ਮੁੰਡਾ ਕੋਈ ਸੁਣਿਆ ਕੁਛ ਨਹੀਂ ਕਹਿੰਦਾ, ਜੇ ਕਹਿੰਦੀ ਮੁੰਡੇ ਦਾ ਵਿਆਹ ਕਰਾਂਗੇ ਮੈਂ ਅੱਗ ਲਾ ਕੇ ਮਰ ਜੂੰਗਾ।
ਉਹੀ ਤਾਂ ਗੱਲ ਕਹਿੰਦੀ ਆ।
ਉਹ ਮੈਂ
ਮਾਤਾ ਤੇਰਾ ਇੱਕ ਤਾਂ ਤੇ ਤੋਂ ਸਾਂਭੀ ਨਹੀਂ ਜਾਂਦੀ, ਦੂਜੇ ਨੂੰ ਕੀ ਤੇਰਾ ਤੈਨੂੰ ਰਿਸ਼ਤਾ ਕਿਹੜਾ ਦੇ ਦੂਜੇ ਦਿਨ ਤੇਰੇ ਨੂੰ?
ਹਾਂ, ਗੱਲ ਤਾਂ
ਬਸ ਮੈਨੂੰ ਇਹ ਦੱਸ ਮੈਨੂੰ, ਇੱਕ ਧੀ ਜਾਂ ਤੂੰ ਟਿਕਣ ਨਹੀਂ ਦਿੰਦੀ, ਉਹ ਤੈਨੂੰ ਰਿਸ਼ਤਾ ਕੌਣ ਦੇ ਦੂ ਤੇਰੇ ਨੂੰ?
3 ਸਾਲ ਵਿਆਹ ਕਰਨਾ ਸੀਗਾ, ਕਰਨਾ ਸਾਨੂੰ ਸਾਡੀ ਕੁੜੀ ਦਾ ਖੜਾ
ਅਸੀਂ ਮੈਨੂੰ ਰਿਸ਼ਤਾ ਦੇ ਦੂਗਾ ਅਗਲਾ, ਕੋਈ ਟਿਕਣ ਨਹੀਂ ਦਿੰਦੇ ਤੁਸੀਂ। ਲੱਛਣ ਹੈ ਕਿ ਦੂਜੇ ਦਾ ਵਿਆਹ ਹੋਣ ਵਾਲੇ।
ਗਿੱਲ ਦਾ ਫੋਨ ਆਇਆ।
ਆਲਾ ਧੀ ਪੁੱਤ ਲਾਣਾ ਦੇ ਕੇ ਚਲੋ ਧੀ ਦੂਜੀ ਕੋਲ ਇਹੀ ਕਹਿੰਦੀ ਕਿ ਮੈਂ ਰਿਸ਼ਤਾ ਕਰਾ ਲੈਂਦੀ ਹਾਂ। ਭੈਣ ਭਾਈ ਅੱਜ ਕੱਲ੍ਹ ਵੀਰੇ ਇੱਕਣੇ ਕਰਦਾ।
ਜੇ ਵਧੀਆ ਕੋਈ ਰੋਕ ਵੀ ਨਹੀਂ ਸਕਦਾ।
ਯਾਰ ਬਾਬੇ ਨਾਲ ਕਾਲੇ ਨਾਲ ਗੱਲ ਕਰ।
ਮੈਂ ਕਰਦਾ ਇੱਧਰੋਂ।
ਆਪਾਂ ਇੱਕ ਵਾਰ ਉਹਨੂੰ ਸਾਰੇ ਨੂੰ ਮੀਡੀਆ ਦੇ ਪਾ ਕੇ, ਚੈਨਲਾਂ ਦੇ ਪਾ ਕੇ ਨਾ, ਉਹਨਾਂ ਦਾ ਇੱਦਾਂ ਹੀ ਜਲੂਸ ਨਿਕਲਣਾ, ਉਹਨਾਂ ਨੇ ਮੰਨਣ ਵਾਲੇ ਨਹੀਂ ਹੈਗੇ। ਸੀਪੀ ਸਾਹਿਬ ਦੇ ਗਏ ਤੇ ਵੀ ਕੁਛ ਨਹੀਂ ਹੋਣਾ।
ਇੱਧਰੋਂ ਨਹੀਂ ਬਾਬਾ ਜੀ ਕਰੋ ਤੁਸੀਂ ਵੀ ਮੋਦਵਾਰ ਹੋ ਜੀ, ਕੋਈ ਗੱਲ ਕਰੋ ਜੀ।
ਲਾਓ ਜੀ, ਫੋਨ ਕਰੋ।
ਦੇਖੋ ਲਾਗੇ ਲਾਗੇ ਤੁਸੀਂ ਹੋ ਜੀ, ਅਸੀਂ
ਨਹੀਂ, ਉਹ ਕਰੋ, ਉਹਨਾਂ ਨੂੰ ਕਿਹਾ ਸੀਗਾ ਜੇ ਤੁਸੀਂ ਨਹੀਂ ਇਕੱਠੇ ਰਹਿਣਾ ਤਾਂ ਅੱਡ ਹੋ ਜਾਓ। ਉਦੋਂ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਸਾਨੂੰ ਉਹਨਾਂ ਨੇ ਸਮਾਨ ਲਾਉਣ ਤੋਂ ਵੀ ਜਵਾਬ ਦਿੱਤਾ ਕਹਿੰਦੇ।
ਦੱਸੋ ਫਿਰ।
ਆਪ ਨੂੰ ਜਵਾਬ ਦਿੱਤਾ।
ਉਦੋਂ
ਰਾਸ਼ਨ ਲਿਆਉਣ ਹੋਈ।
ਤੁਹਾਡੇ ਤੋਂ
ਉਦੋਂ ਮੈਂ ਇੱਕ ਮਿੰਟ ਗੱਲ ਸੁਣ ਚਾਚੀ, ਗੱਲ ਸੁਣ। ਉਧਰ ਦੇ ਮੈਨੂੰ ਵੀ ਸਰਪੰਚ ਦੇ ਗਏ ਨੇ ਉਧਰ ਵਿੱਕੀ ਨੂੰ ਇਹੀ ਗੱਲ ਗਿਆ, ਵਿੱਕਾ ਨੂੰ ਅੱਡ ਤਾਂ ਨਹੀਂ ਹੋਣਾ ਹੈਗਾ। ਤਾਂ ਫਿਰ ਕਹਿੰਦਾ ਮੈਂ ਇੱਕ ਮਿੰਟ ਸੁਣ ਤਾਂ ਇੱਕ ਗੱਲ ਸੁਣ ਲਓ।
ਮੈਂ ਵਿੱਕੇ ਨੂੰ ਇਹੀ ਗੱਲ
ਮਾਤਾ ਜੀ, ਪੰਚ ਸਾਹਿਬ ਨੂੰ ਤਾਂ ਬੋਲ ਲੈਣ ਦਿਓ, ਮੈਂਬਰ ਸਾਹਿਬ ਨੂੰ ਬੋਲ ਲੈਣ ਦਿਓ।
ਉਹ ਕਹਿੰਦੇ ਮੈਂ ਅੱਡ ਤਾਂ ਨਹੀਂ ਹੋਣਾ, ਕਹਿੰਦਾ ਸਾਰਾ ਕੰਮ ਕਰਨ ਲੱਗਾ ਮੈਂ ਹੀ ਆ ਬਾਈ। ਕਹਿੰਦਾ ਜੇ ਮੈਂ ਇਹਨਾਂ ਦਾ ਕੋਈ ਕੰਮ ਨਹੀਂ ਹੋਣਾ ਹੈਗਾ। ਇਹ ਕੀ ਉਹਨਾਂ ਨੂੰ
ਅੱਡ ਹੋਇਆ ਕੰਮ ਨਹੀਂ ਚੱਲਣਾ।
ਅੱਡ ਨਾ ਹੋ, ਮੈਂ ਕਿਹਾ ਭਾਈ
ਰੋਟੀ ਅੱਡ ਕਰ ਲਓ, ਹਾਂ।
ਰੋਟੀ ਅੱਡ ਕਰ ਲੈਣਾ। ਉੱਥੋਂ ਕਹਿ ਕੇ ਆਇਆ ਮੈਂ ਕਹਿੰਦਾ ਮੈਂ ਵੀ ਸਮਾਨ ਲਿਆ। ਉਹ ਦੂਏ ਦਿਨ ਮੇਰੀ ਭੈਣ ਦਾ ਫੋਨ ਆਇਆ ਕਿ ਮੈਨੂੰ ਵੀ ਕੋਈ ਸਮਾਨ ਲਿਆ।
ਜਦ ਤੋਂ ਬਾਅਦ ਨਹੀਂ ਵਿਚਾਰਾ ਬੋਲਿਆ ਉਹ ਕਦੇ।
ਉਹ ਤਾਂ ਇੰਨੇ ਵਾਲਾ ਬੰਦਾ ਉਹ ਨਹੀਂ ਹੈਗਾ।
2-3 ਮਹੀਨੇ ਹੋ ਗਏ।
ਉਹ ਕੁੜੀ ਵੀ ਕਹਿੰਦੀ ਆ, ਉਹ ਨਹੀਂ ਕੁਛ ਕਹਿੰਦਾ।
ਉਹ ਹੈ ਨਹੀਂ। ਉਹਨੇ ਨਹੀਂ ਕੁੱਟਿਆ, ਉਹਦਾ ਪਹਿਲਾਂ ਸੀਗਾ, ਉਹ
ਜਦ ਤੋਂ ਬਾਅਦ ਤਾਂ ਗਾਲਾਂ ਬੋਲਿਆ ਤੇ ਜਦ ਇਹ ਵੀ ਕਹਿੰਦੇ ਬੋਲਿਆ ਜਦ ਤੋਂ ਬਾਅਦ।
ਅੱਛਾ, ਇੱਕ
ਉਹਨੇ ਜਦ ਦਾਰੂ ਪੀ ਕੇ ਪਤਾ ਨਹੀਂ ਲੱਗਦਾ।
ਉਹਦਾ ਉਹ ਕਮਲਾ ਹੋਇਆ ਹੋਇਆ।
ਉਹ ਹੀ ਗੱਲ ਜਾਂਦਾ ਕਈ ਵਾਰੀ।
ਮੈਂ ਭੈਣੇ, ਹੁਣ ਤੂੰ ਦੱਸ ਚਾਹੁੰਦੀ ਕੀ ਆ, ਕੀ ਕਰਨਾ ਚਾਹੀਦਾ?
ਤੁਸੀਂ ਇਹਨੂੰ ਪੁੱਛੋ ਕੁੜੀ ਨੂੰ ਵੀ ਕੀ
ਹਾਂ, ਕੀ ਚਾਹੁੰਦੀ ਆ ਉਹ ਦੱਸ।
ਇਹਨੂੰ ਪੁੱਛੋ, ਇਹ ਵਿੱਚ ਰਹਿੰਦੀ ਆ ਵਿਚਾਰੀ।
ਦੱਸੋ ਦੱਸੋ ਕੀ ਚਾਹੀਦਾ?
ਇਹਨੂੰ ਪੁੱਛ ਕੇ ਤੂੰ ਖੁੱਲ ਕੇ ਦੱਸ ਭਾਈ ਤੇਰਾ ਕੀ ਆ।
ਜੇ ਮੈਨੂੰ ਨਹੀਂ ਦੱਸਦਾ ਨਹੀਂ ਤੁਸੀਂ ਨਹੀਂ ਬੋਲਣਗੇ।
ਮੈਂ ਠੀਕ ਹੈ ਨਾ, ਮੈਂ ਹੀ ਕਹਿੰਦੀ।
ਇੱਕ ਮਿੰਟ ਮਾਤਾ ਜੀ, ਪਹਿਲਾਂ ਬਿਆਨ ਇੱਕ ਦੇ ਲਓ।
ਮੈਂ ਹੁਣ ਮੈਂ ਤਾਂ ਆਪਣਾ ਬੱਚਾ ਪੜਾਉਣਾ ਆ।
ਹਾਂਜੀ ਹਾਂਜੀ। ਮਾਤਾ ਜੀ,
ਜਦੋਂ ਮੈਂ ਕਹਿੰਦੇ ਮੈਂ
ਉਹ ਕੰਮ ਵੀ ਸਾਰਾ ਕਰਨਗੇ, ਜਿਹੜਾ ਬੱਚੇ ਨੇ ਆਉਣਾ ਜਾਣਾ, ਜਾਂ ਤਾਂ ਤੁਸੀਂ ਲੈ ਕੇ ਜਾਓ ਚਾਹੇ ਮੁੰਡਾ ਲੈ ਕੇ ਜਾਵੇ। ਜੇ ਤੁਸੀਂ ਨਹੀਂ ਲੈ ਕੇ ਜਾਓਗੇ ਫਿਰ ਤਾਂ ਉਹਦੀ ਮਜਬੂਰੀ ਬਣ ਜਾਣੀ।
ਨਹੀਂ ਫਿਰ ਤਾਂ ਜਾਊਗੀ ਵਾ ਕੋਈ ਵੀ ਸਾਡਾ ਵੀ ਲੈ ਕੇ।
ਤੁਸੀਂ ਦੱਸੋ ਲੈ ਕੇ ਜਾਓਗੇ?
ਹੁਣ ਮੁੰਡੇ ਨੂੰ ਮੈਂ ਕਿਹੜਾ ਰੋਕਦੀ ਵੀ ਨਾ ਜਾ, ਜਾਂ ਤਾਂ ਕਹੇ ਵੀ ਮੁੰਡਾ।
ਹਰ ਟਾਈਮ ਲੜਾਈ ਰਹਿਣੀ ਘਰੇ।
ਮਾਤਾ ਜੀ, ਅਸੀਂ ਤੁਹਾਨੂੰ ਬੇਨਤੀ ਹੱਥ ਜੋੜ ਕੇ ਕਰਦੇ ਹਾਂ, ਦੋਵੇਂ ਹੱਥ ਜੋੜਦੇ ਤੁਹਾਡੇ ਮੂਹਰੇ, ਤੁਸੀਂ ਪਿਆਰ ਬਣਾ ਕੇ ਰਹੋ। ਤੁਹਾਡਾ ਕੋਈ ਐਡਾ ਵੱਡਾ ਮਸਲਾ ਨਹੀਂਗਾ, ਤੁਸੀਂ ਆਪਸ 'ਚ ਬੈਠੋ ਤਾਂ ਸਹੀ, ਇਕੱਠੇ ਬਹਿ ਕੇ ਚਾਹ ਪੀਓ ਤੁਸੀਂ।
ਚੱਲੀ ਜਾਂਦਾ ਹੁੰਦਾ।
ਅੱਡ ਕਰਨਾ, ਅੱਡ ਦਾ ਮਿੰਟ ਹੀ ਹੋ ਜਾਣਾ।
ਮਿੰਟ 'ਚ ਹੋ ਜਾਣਾ ਜੀ।
ਅੱਡ ਦਾ ਕੀ ਹੁੰਦਾ ਹੁੰਦਾ ਕੋਈ ਕੰਮ ਹੈ?
ਤੁਸੀਂ ਇਕੱਠੇ ਬਹਿ ਕੇ ਰੋਟੀ ਖਾਓ, ਚਾਹ ਪੀਓ, ਤੁਹਾਡਾ ਪਿਆਰ ਵਧੂਗਾ।
ਯਾਰ ਦੋ ਵੀ ਡਾਕਟਰ ਸਾਡੇ ਕੋਲ ਬੈਠ ਕੇ ਰੋਟੀ ਜਾਂਦੀ ਹੈ।
ਮਾਤਾ ਜੀ, ਇਹ ਦੱਸੋ ਤੁਸੀਂ ਰਲ ਕੇ ਰਾਜੀ ਹੋ?
ਤੁਸੀਂ ਰਲ ਕੇ ਰਾਜੀ?
ਤੁਸੀਂ ਰਲ ਕੇ ਰਾਜੀ ਹੋ?
ਕੋਈ ਲੋੜ ਨਹੀਂ ਛੋਟੀ ਦੇ ਅੰਦਰ ਜਿੱਥੇ ਮਰਜ਼ੀ ਖਾ ਲਿਓ ਤਾਂ ਕੋਈ ਉਹ ਨਹੀਂ ਗੱਲ।
ਫੇਰ ਉਹੀ ਗੱਲਾਂ ਤੁਸੀਂ ਕਰੀ ਜਾਂਦੇ, ਜਿੱਥੇ ਮਰਜ਼ੀ ਖਾਏ। ਤੁਸੀਂ ਰਲ ਕੇ ਰਹੋ, ਅਸੀਂ ਇਹ ਕਹਿੰਦੇ ਆ।
ਮਾਤਾ ਜੀ, ਇੱਕ ਗੱਲ ਨੋਟ ਕਰ ਲਓ, ਪਹਿਲੀ ਵਾਰ ਅਸੀਂ ਬੇਨਤੀ ਕਰਨੀ ਆਉਂਦੇ ਆ, ਤੇ ਦੂਸਰੀ ਗੱਲ ਕੁੜੀ ਨੂੰ ਜਿਹੜੀਆਂ ਤੁਸੀਂ ਧਮਕੀਆਂ ਦਿੰਦੇ ਹੋ, ਬੋਰੀ 'ਚ ਪਾ ਕੇ ਨਹਿਰ 'ਚ ਮਾਰਾਂਗੇ, ਏਦਾਂ ਕਰਾਂਗੇ, ਮਾਰ ਦਿੰਦੇ ਆ ਨਾ?
ਹਾਂਜੀ, ਦਿੰਦੇ ਆ।
ਠੀਕ ਆ, ਇਹ ਦਿਮਾਗ 'ਚੋਂ ਭੁਲੇਖਾ ਕੱਢ ਦੋ ਵੀ ਤੁਸੀਂ ਏਦਾਂ ਕਰ ਦੋਗੇ।
ਬਾਬਾ ਜੀ ਹੁਣ
ਮੈਂ ਕਿਹਾ ਬਈ ਉਹ ਇਹ ਕੰਮ
ਇਹ ਵੱਡੇ ਬਾਬੇ ਕੋਲੇ ਚੱਲਦਾ ਹੀ ਲਾਈਵ ਇਹ ਟੈਲੀਕਾਸਟ।
ਇਹਨਾਂ ਦੀ ਜਥੇਬੰਦੀ ਨੇ ਚਲੇ ਜਾਣਾ ਸਾਰਾ।
ਕੱਲ ਨੂੰ ਲੱਗਦਾ।
ਮਾਤਾ ਜੀ,
ਇਹ ਮਿੰਟ ਦੋ ਲੱਗਣੇ ਆ ਜੀ, ਕੋਈ ਬਾਹਲਾ ਸਮਾਂ ਨਹੀਂ ਲੱਗਣਾ। ਤੁਸੀਂ ਫਿਰ ਦੇਖੋ ਬਹੁਤ ਔਖਾ ਹੋਊਗਾ ਤੁਹਾਨੂੰ।
ਸਰਪੰਚ ਤੋਂ ਜਾ ਕੇ ਲੈ ਕੇ ਆਇਆ।
ਪਹਿਲੀ ਗੱਲ ਅਸੀਂ ਕਿ ਕੋਈ ਕਾਨੂੰਨ ਹੱਥ 'ਚ ਨਹੀਂ ਲੈਂਦੇ, ਅਸੀਂ ਕੱਲ ਨੂੰ ਕੁੜੀ ਦੇ ਨਾਲ ਠੋਕ ਕੇ ਖੜਾਂਗੇ, ਫਿਰ ਇਹ ਨਾ ਕਹੋ ਵੀ ਸਾਡਾ ਟੱਬਰ ਰੁਲ ਗਿਆ।
ਹਾਂਜੀ, ਆਹੀ ਬਸ ਧਮਕੀ ਦਿੰਦੇ ਨੇ, ਕਦੇ ਕਹਿੰਦੇ ਤੂੰ ਤੇਰਾ ਤੂੰ ਘਰ ਬਣਾਇਆ, ਤੇਰੇ ਪਿਓ ਨੇ ਘਰ ਬਣਾਇਆ।
ਹੁਣ ਮੈਂ ਦੱਸ ਕੀ ਕਰਾਂ, ਮੈਂ ਕੀ ਕਰਾਂ, ਮੈਂ ਇੱਥੇ ਕੰਮ ਨਹੀਂ ਕਰੀ, ਮੈਂ ਦੱਸ।
ਪਰਸੋਂ ਮੇਰੇ ਕੋਲ ਕੱਪੜੇ ਲੈ ਕੇ ਜਾਂਦੇ, ਮੈਂ ਲੈ ਆਉਂਦੀ ਚੱਕ ਕੇ, ਕਹਿੰਦੇ ਤੇਰੇ ਪਿਓ ਦੀ ਲਿਆਂਦੀ ਹੋਈ ਆ।
ਬਾਹਰ ਨੂੰ ਗਿਆ ਹੋਊਗਾ।
ਮੈਂ ਕਹਿੰਦੀ ਕੰਮ ਕਰ ਕਹਿੰਦਾ ਸਿੱਧੀ ਨੂੰ ਭੱਜ ਜਾਂਦੀ ਹੈ।
ਕਹਿੰਦੀ ਤਾਂ ਹੀ ਮੈਨੂੰ ਮੇਰੇ ਮਗਰ ਪੈ ਗਏ, ਤਾਂ ਹੀ ਮੈਂ ਸਰਪੰਚ ਦੇ ਗਈ।
ਆਹ ਨੰਬਰ ਲਾਈ ਮੁੰਡੇ ਦਾ।
ਮਾਤਾ ਜੀ, ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਨਾ ਜੀ ਬਹੁਤ ਕੁਝ ਕਰਦੀਆਂ ਨੇ, ਥਾਣੇ ਜਾਂਦੀਆਂ ਨੇ, ਬੜਾ ਕੁਝ। ਤੁਸੀਂ ਇਹ ਦੇਖੋ ਵੀ ਉਹ ਫਿਰ ਵੀ ਸਹੀ ਜਾਂਦੀ ਆ। ਭਾਜੀ, ਕੁੜੀਆਂ ਨਾ ਜੀ ਮਿੰਟ 'ਚ ਥਾਣੇ ਚਲੇ ਜਾਂਦੀਆਂ ਨੇ।
ਅੱਜ ਕੱਲ ਤਾਂ ਜਾਣ ਦੀ ਵੀ ਲੋੜ ਨਹੀਂ, ਵੀਡੀਓ ਫੋਨ ਤੇ ਬਹੁਤ ਅਗਲੇ ਉਸੇ ਵੇਲੇ ਆ ਜਾਂਦੇ ਨੇ। ਇਸ ਕਰਕੇ ਮਾਤਾ ਜੀ, ਤੁਹਾਨੂੰ ਔਖਾ ਹੋ ਜਾਣਾ।
ਹਾਂ, ਇਹ ਝੂਠ ਨਾ ਸਾਡੇ ਕੋਲ ਬੋਲੇ ਸੀ ਕਿਤੇ ਰਸਤੇ ਤੱਕ ਲੈ ਆਂਦੇ।
ਉਹ ਮਾਤਾ ਜੀ, ਤੁਸੀਂ ਨਾਲ ਜਾਓ ਜੀ।
ਅਸੀਂ
ਤੁਹਾਡੇ ਕੋਲ ਉਹਨਾਂ ਦੇ ਚਾਚਾ ਜੀ ਦਾ ਫੋਨ ਨੰਬਰ ਹੋਊਗਾ।
ਇਹ ਕਹਿੰਦੇ ਮੈਂ ਤੰਗ ਆ, ਭੁੱਖੀ ਮਰਦੀ ਤਾਂ ਨਹੀਂ। ਇਹ ਅਸੀਂ ਰੋਕ ਦਿੰਦੇ ਹਾਂ ਅੱਜ, ਇਹ ਬਗਲੀ ਨਹੀਂ ਜਾਊਗੀ, ਆ ਚਾਚੇ ਦੇ ਘਰੇ ਜਾਊਗੀ, ਕਢਾਣੀ ਜਾਊਗੀ।
ਉਹ ਵੀ ਭਾਵੇਂ ਤੁਸੀਂ ਛੱਡਿਆ ਆਇਓ ਨਾਲ, ਨਾਲ ਜਾ ਕੇ ਨਾਲ ਹੀ ਲੈ ਆਓ।
ਮਾਂ ਕੋਲ ਤਾਂ ਜਾਣਾ ਹੀ ਹੈ ਭਾਈ।
ਉਹ ਕਹਿੰਦੀ ਮੈਂ ਜਾਂਦੀ ਨਹੀਂ ਬਗਲੀ ਬੋਲੀ, ਉਹਦੇ ਸਾਹਮਣੇ ਕਹਿੰਦੀ ਬਾਹਰ ਆ ਗਈ।
ਭੈਣੇ, ਆ ਇੱਧਰ ਗੱਲ ਕਰੋ। ਦੇਖੋ, ਤੁਹਾਡੇ ਮਾਤਾ ਜੀ ਇਹ ਜਦੋਂ ਤੁਹਾਨੂੰ ਕਹਿਣਗੇ ਤੁਸੀਂ ਕਿਤੇ ਜਾਣਾ, ਇਹਨਾਂ ਨੂੰ ਕਹੋ ਜਾਂ ਤੁਹਾਡਾ
ਇਹਦਾ ਕਹਿੰਦੇ ਸਾਡੇ ਕੋਲ ਲੱਗਦੀ ਨਹੀਂ ਇਹ।
ਇਹ ਮੈਨੂੰ ਕਹਿੰਦੇ
ਨਹੀਂ, ਚਲੋ ਨਹੀਂ, ਹੁਣ ਲੱਗੂਗਾ।
ਸਾਡੇ ਕੁਛ ਲੱਗਦਾ।
ਪਹਿਲਾਂ ਦੀਆਂ ਗੱਲਾਂ ਨੂੰ ਖਤਮ ਕਰੋ।
ਮੈਂ ਉਹਨਾਂ ਨੇ ਤਾਂ ਕਿਹਾ ਨਹੀਂ
ਭੈਣ ਮੇਰੀ ਸਾਡੀ ਹੁਣ ਗੱਲ ਸੁਣ, ਸੁਣ ਲੈ ਮੇਰੀ ਭੈਣ ਮੇਰੀ, ਬੇਨਤੀ ਸਾਰੀ ਸੁਣ ਲੈ। ਉਹ ਬਾਬਾ ਜੀ ਕਹਿੰਦੇ ਆ, ਤੇਨਾਂ ਪਹਿਲਾਂ ਰਾਹ ਛੱਡਣ ਦੇ ਯੋਗਨਾ ਕਰਨੀਆਂ ਕਰ ਲਈਆਂ, ਅੱਜ ਤੋਂ ਬਾਅਦ ਤੂੰ ਇਹਨੂੰ ਇੱਕ ਵਾਰੀ ਕਹਿਣਾ ਮਾਤਾ ਜੀ ਮੈਂ ਜਾਣਾ, ਤੈਂ ਪੁੱਤ ਜਿੱਥੇ ਕਹੋਗੀ ਉੱਥੇ ਜਾਣਾ। ਜੇ ਤੈਨੂੰ ਫਿਰ ਵੀ ਨਜਾਇਜ਼ ਤੰਗ ਕਰਦੀ ਆ, ਫੋਨ ਕਰਦੀ, ਜੋ ਤੂੰ ਕਹੇਗੀ ਆ ਭਰਾ ਬੈਠੇ ਨੇ ਪਿੰਡ ਦੇ, ਜਿਵੇਂ ਤੂੰ ਕਹੇਗੀ ਉਹ ਆਪਣੇ ਕਰਦਾ। ਅਗਲੇ ਬਾਤ ਬੋਲ ਕੇ ਦਿਖਾਵੇ, ਤੁਹਾਨੂੰ ਨਜਾਇਜ਼ ਬੋਲ ਕੇ ਦਿਖਾਵੇ, ਤੈਨੂੰ ਕਿਸੇ ਭੈਣ ਭਾਈ ਕੋਈ ਜਾਣ ਰੋਕ ਕੇ ਦਿਖਾਵੇ, ਠੀਕ ਆ? ਕਿਉਂਕਿ ਤੈਂ ਆਪਣੇ ਪੇਕੇ ਜਾਣਾ ਭਾਈ, ਜਾਣਾ ਹੀ ਜਾਣਾ, ਤੂੰ ਰੋਕ ਨਹੀਂ ਸਕਦਾ।
ਜਾਣਾ ਹੀ ਜਾਣਾ। ਤੁਸੀਂ ਨਾਲ ਜਾਓ।
ਬਾਕੀ ਮੈਂ ਵੀ ਰੋਕਦੀ ਆ, ਜਿਹੜਾ ਕੋਈ ਭੈਣ ਭਾਈ ਹੈ।
ਮੈਂ ਭਾਈ ਇਹਨੂੰ ਕਿਸੇ ਨੂੰ ਬੁਲਾਇਆ ਇਹ ਆ।
ਚਲੋ ਉਹਦਾ ਭੈਣ ਭਾਈ ਤੁਸੀਂ ਜਾਣੇ ਉਹਨੇ ਕੋਈ ਚਲੇ ਵੀ ਜਾਂਦਾ ਐ ਵੀ ਰੋਕਣ ਤੇ ਆ ਜਾਓ ਬਾਈ ਨੇ। ਆਓ ਜੀ, ਆਇਆ ਬਹਿ ਜਾ ਆ ਜਾ ਵੀਰੇ, ਬਹਿ ਜਾ।
ਮੈਂ ਇੱਧਰ ਆ ਜਾ।
ਆ ਜਾ ਵੀਰੇ, ਬਹਿ ਜਾ, ਆ ਜਾ, ਆ ਜਾ। ਹੋਰ ਵੀਰੇ ਠੀਕ ਆ?
ਕੀ ਤੂੰ ਮਾਤਾ ਭੈਣ ਤੋਂ ਰੌਲਾ ਪਾਈ ਜਾਂਦੀ, ਬੇਇੱਜ਼ਤੀ ਕਰਾਈ ਜਾਂਦੀ ਆ, ਭੈਣ ਉਹਦਾ ਬਦਨਾਮੀ ਕਰਾਈ ਜਾਂਦੀ ਆ ਪਿੰਡ ਦੇ ਵਿੱਚ, ਤੂੰ ਚੰਗੀ ਲੱਗਦੀ ਆ? ਸਿਆਣੀ ਬਿਆਣੀ ਤੂੰ ਹੋ ਕੇ ਤੈਨੂੰ ਮੈਂ ਉਦੋਂ ਕੀ ਕਹੀ ਜਾਂਦਾ?
ਕੋਈ ਨਹੀਂ।
ਕੋਈ ਨਹੀਂ ਬੱਕਾ, ਕੋਈ ਨਹੀਂ।
ਘਰੇ ਹੀ ਬੈਠੇ ਕੋਈ ਨਹੀਂ, ਘਰੇ ਹੀ ਬੈਠੇ ਆ ਜੀ, ਘਰੇ।
ਮਰਦ ਕਰਦਾ ਮੈਨੂੰ ਸਾਲੇ ਨੇ। ਕਿੱਥੇ ਆਮਾ ਮਾੜੀ ਮੋਟੀ ਸ਼ਰਮ ਕਰ ਲੈ।
ਮੈਂ ਤੈਨੂੰ ਉਦੋਂ ਵੀ ਕਹਿੰਦੀ ਮੈਂ ਤੂੰ ਅੱਡ ਹੋ ਜਾ, ਤੈਨੂੰ ਮੈਂ ਕਿਹਾ ਨਹੀਂ ਕਦੇ ਵੀ ਨਾ ਹੋ ਮੈਂ।
ਮਾਤਾ ਜੀ, ਤੁਸੀਂ ਸੁਧਰ ਨਹੀਂ ਸਕਦੇ?
ਇੱਕ ਮਿੰਟ।
ਮਾਤਾ
ਇੱਕ ਮਿੰਟ, ਇੱਕ ਮਿੰਟ।
ਬੋਲੀ ਤੇ ਕੰਟਰੋਲ
ਨਹੀਂ, ਅੱਡ ਹੋ ਕੇ ਕੀ ਕਰੇਗੀ ਦੱਸ? ਅੱਡ ਹੀ ਕਰਦੇ।
ਫਿਰ ਮੈਂ ਵੀ ਕਿਹਾ ਜੇ ਨਹੀਂ ਹੋਇਆ, ਤੂੰ ਅੱਡ ਨਹੀਂ ਹੋਣਾ।
ਉਹ ਰਹਿਣਾ, ਉਹ ਤੁਹਾਡੀ ਖੇਤੀ ਖੜ ਜੂ ਸਾਰੀ। ਅੱਡ ਕਰਨਾ ਕੀ ਕਰੂ? ਉਹ ਕਰਦਾ ਸਾਰਾ ਕੁਝ।
ਇਹ ਮੈਂ ਜੇ ਨਹੀਂ ਅੱਡ ਹੋਣਾ ਫਿਰ ਕੰਮ ਕਰੇ।
ਕੰਮ ਤਾਂ ਮੁੰਡੇ ਨੇ ਕਰਨਾ। ਕੰਮ ਤਾਂ ਉਹਨੇ ਹੀ ਕਰਨਾ।
ਮਾਤਾ ਜੀ, ਤੁਸੀਂ ਦੋ ਰੋਟੀਆਂ ਖਾਣੀਆਂ, ਉਹਨਾਂ ਨੂੰ ਜ਼ਿੰਮੇਵਾਰੀ ਦੋ ਆਪਣੀ, ਉਹ ਆਪਣੀ ਦੋ।
ਤੁਸੀਂ ਚੁੱਪ ਕਰਕੇ ਬੈਠੋ, ਬੈਠ ਕੇ ਖਾਓ ਤੁਸੀਂ।
ਸਿੱਧੀ ਗੱਲ ਆ।
ਉਹਨਾਂ ਨੂੰ ਕੰਮ ਤੂੰ ਆਪਣਾ।
ਇਹਨੇ ਇੱਕ ਵਾਰੀ ਇਹਦੇ ਬਲੇਮ ਨਹੀਂ ਲੱਗਦਾ।
ਤੁਹਾਨੂੰ ਕੁੜੀ ਤੋਂ ਕੋਈ ਦਿੱਕਤ ਹੈਗੀ? ਦੱਸੋ।
ਇਹਨੂੰ ਕੋਈ ਦਿੱਕਤ ਨਹੀਂ।
ਉਹ ਕਹਿੰਦਾ ਮੈਨੂੰ ਕੋਈ ਦਿੱਕਤ ਨਹੀਂ, ਕੁੜੀ ਕਹਿੰਦੀ ਮੈਨੂੰ ਉਹ ਤੋਂ ਕੋਈ ਦਿੱਕਤ ਨਹੀਂ। ਤੁਸੀਂ ਮਾਤਾ ਜੀ ਦਿੱਕਤ ਕ੍ਰੀਏਟ ਕਰ ਰਹੇ ਹੋ।
ਬਾਰ ਬਾਰ ਇੱਕ ਹੀ ਸ਼ਬਦ ਲੱਗ ਹੋਣਾ ਲੱਗ ਹੋਣਾ, ਇੱਕ ਹੀ ਵਾਰ ਵਾਰ ਬੋਲੀ ਜਾਂਦੇ ਆ।
ਕੋਈ ਦਿੱਕਤ ਨਹੀਂ ਹੈਗੀ।
ਇੱਕ ਬੰਦਾ ਬੋਲਦਾ ਨਹੀਂ, ਗੱਲ ਬਾਈ ਵੀ ਜਾਇਜ਼ ਆ। ਜੇ ਕੋਈ ਘਰ ਦੇ ਵਿੱਚ ਬਿਨਾਂ ਬੰਦੇ ਕੋਈ ਹੋਵੇ ਜਾਂ ਚਾਰ ਬੰਦੇ ਆਉਂਦੇ, ਬੰਦੇ ਨੂੰ ਬੇਇੱਜ਼ਤੀ
ਬੇਇੱਜ਼ਤੀ ਵੀ ਹੁੰਦੀ ਹੈ ਜੀ।
ਪਰ ਅਸੀਂ ਵੀ ਵੀਰ ਬਣ ਕੇ ਨਾ ਅਸੀਂ ਚਾਹੁੰਦੇ ਨਹੀਂ ਸੀਗੇ ਯਾਰ ਨਜਾਇਜ਼ ਇਹ ਤੰਗ ਹੋ ਗਈ। ਅਸੀਂ ਤਾਂ ਭਾਈ ਭੈਣ ਦਾ ਚਾਚਾ ਆ, ਇਹ ਅੰਦਰ ਨਹੀਂ ਕਰਦਾ ਬੜਿਆ।
ਤੇ ਸਾਡੇ ਸਾਹਮਣੇ ਹੋਇਆ।
ਅਸੀਂ ਤਾਂ ਤੇਰੀ ਸਤਿਕਾਰ ਕਰਦੇ ਹਾਂ ਵੱਡੇ ਵੀਰ, ਤੇਰਾ ਸਤਿਕਾਰ ਕਰਦੇ ਹਾਂ।
ਨਹੀਂ, ਤੁਹਾਡੇ ਲਈ ਕੁੜੀ ਨੇ ਕਿਹਾ ਹੀ ਨਹੀਂ।
ਇੱਕ ਵਾਰੀ ਵੀ ਤੁਹਾਡੇ ਬਾਰੇ ਇੱਕ ਲਫ਼ਜ਼ ਨਹੀਂ ਕਿਹਾ।
ਕੁੜੀ ਨੇ ਇੱਕ ਮਾੜਾ ਲਫ਼ਜ਼ ਨਹੀਂ ਕਿਹਾ, ਉਹ ਕਹਿੰਦੀ ਮੈਨੂੰ ਉਸ ਤੋਂ ਕੋਈ ਦਿੱਕਤ ਨਹੀਂ ਹੈਗੀ।
ਜੇ ਤੁਸੀਂ ਤੁਹਾਡੇ ਕਹਿਣੇ 'ਚ ਇਹ ਆ ਤਾਂ ਮਾਤਾ ਦਾ ਕੀ ਮਤਲਬ ਆਪਾਂ ਨੂੰ ਨਜਾਇਜ਼ ਗੱਲਾਂ ਕਰਨ ਦਾ? ਅੱਜ ਤੁਸੀਂ ਆਪ ਸਿਆਣੇ ਹੋ, ਇੰਨੇ ਬੈਠੇ ਪਿੰਡ ਦੇ ਮੋਹਤਬਰ ਬੈਠੇ ਹੋ, ਲੋਕਾਂ ਦੇ ਵਿਆਹ ਨਹੀਂ ਹੁੰਦੇ, ਰਿਸ਼ਤੇ ਨੂੰ ਮਿੰਨਤਾਂ ਕਰਦੇ ਆ।
ਸਹੀ ਗੱਲ।
ਐਡਾ ਪਰਮਾਤਮਾ ਨੇ ਇੰਨਾ ਸੋਹਣਾ ਮੁੰਡਾ ਦਿੱਤਾ, ਕੰਮ ਕਾਰ ਤੇਰਾ ਵਧੀਆ। ਇਹਦਾ ਮਤਲਬ ਧੀ ਪੁੱਤ ਰਾਜੀ ਖੁਸ਼ੀ ਵਸਦਾ ਤਾਂ ਮਾਂ ਨੂੰ ਚੰਗੇ ਨਹੀਂ ਲੱਗਦੇ, ਤੁਸੀਂ ਰਾਜੀ ਖੁਸ਼ੀ ਤੇ ਵਸਦੇ ਹੋ।
ਇਹਦਾ ਠੱਗ ਠੱਗੀ।
ਇਹ ਕਰਨਾ ਜੇ ਤੀਵੀਂ ਕੰਮ ਨਹੀਂ ਕਰ ਸਕਦੀ, ਫਿਰ ਤੀਵੀਂ ਤੋਂ ਕਾਹਦਾ ਕਰਨਾ?
ਮਾਤਾ ਜੀ, ਜੇ ਤੁਹਾਨੂੰ ਕੋਈ ਲੱਗਦਾ ਨਾ ਕੁੜੀ ਤੋਂ ਪ੍ਰੋਬਲਮ ਆ, ਤੁਸੀਂ ਇਹਨੂੰ ਕਹੋ ਮੁੰਡੇ ਨੂੰ, ਉਹ ਆਪੇ ਕਹੂਗਾ।
ਉਹਨੂੰ ਤਾਂ ਕਿਹਾ ਹੀ ਨਾ ਕਰ, ਤੂੰ ਨੂੰ ਤਾਂ ਕਿਹਾ ਹੀ ਨਾ ਕਰ।
ਮੁੰਡੇ ਆ ਵੀ ਉਹਨੂੰ ਕਹਿ ਕੰਮ ਕਰੇ, ਤੂੰ ਰੋਟੀ ਕਿਉਂ ਨੀ
ਹੁਣ ਮਾਤਾ ਜੀ, ਤੁਹਾਨੂੰ ਕੰਮ ਦੀ ਦਿੱਕਤ ਆ ਕਿ ਜਾਣ ਆਉਣ ਦੀ ਦਿੱਕਤ ਆ, ਇਹ ਦੱਸੋ। ਕੰਮ ਦੀ ਦਿੱਕਤ ਆ ਕਿ ਜਾਣ ਆਉਣ ਦੀ?
ਜਾਣ ਆਉਣ ਦੀ ਵੀ ਦਿੱਕਤ ਹੈ, ਕੰਮ ਦੀ ਵੀ ਦਿੱਕਤ ਹੈ, ਵੀ ਇੱਕ
ਭੈਣੇ, ਤੂੰ ਦੱਸ ਕੇ ਜਾਂਦੀ ਸੀ ਨਾ? ਬਿਨਾਂ ਦੱਸੇ ਕਿਤੇ ਗਈ ਆ ਕਦੇ? ਕਿਤੇ ਵੀ?
ਉਹ ਬਾਬਾ ਜੀ ਹੁਣ ਜਾਣ
ਫਿਰ ਜਦੋਂ ਦੱਸ ਕੇ ਉਹ ਮੁੰਡੇ ਨੂੰ ਕਹਿੰਦੀ ਮੈਂ ਦੱਸ ਕੇ ਜਾਂਦੀ ਆ, ਮਾਤਾ ਮੂੰਹ ਵਿੰਗਾ ਕਰਦੀ ਆ, ਉਹਦੇ ਕਰਕੇ ਉਹ ਦੱਸਦੀ ਨੀ।
ਉਹਨੂੰ ਕੋਈ ਇਤਰਾਜ਼ ਨਹੀਂ
ਤੁਸੀਂ ਨਾਲ ਚਲੇ ਜਾਇਆ ਕਰੋ ਮਾਤਾ ਜੀ।
ਉਹ ਤੇਰੇ ਮੁੰਡੇ ਦੀ ਸਹਿਮਤੀ ਸਹਿਮਤੀ ਨਾਲ ਜਾਂਦੀ
ਮੁੰਡੇ ਨੂੰ ਕੀ ਪਤਾ ਵੀ ਬਦਲੀ ਗਈ ਹੈ।
ਪਤਾ ਨਹੀਂ।
ਉਹ ਤਾਂ ਪੁੱਛ ਕੇ ਦੱਸ ਕੇ ਨਹੀਂ ਜਾਂਦੀ ਕਿੱਥੇ ਜਾਂਦੀ ਆ ਹੈ, ਉਹ ਤਾਂ ਦੱਸ ਕੇ ਜਾਂਦੀ ਆ।
ਬਾਹਰਲੇ ਤਾਂ ਬਾਈ ਲਾਉਣਗੇ ਜੀ।
ਜੇ ਤੂੰ ਤਿੰਨੇ ਟਾਈਮ ਬੈਠੀ ਰੋਟੀ ਲੈਣੀ ਆ ਉਹ ਤੋਂ, ਉਹਨੂੰ ਕਹਿ ਵੀ ਮੈਂ ਮੰਜੇ ਤੇ ਬੈਠੀ ਆ, ਮੈਨੂੰ ਤਿੰਨੇ ਟਾਈਮ ਰੋਟੀ ਪੱਕੀ ਚਾਹੀਦੀ ਆ।
ਤੂੰ ਦੇਣੀ ਆ।
ਜੇ ਉਹ ਕੁੜੀ ਹੁਣ ਮੂੰਹ ਤੇ ਬੈਠੀ ਜਵਾਬ ਦਿੰਦੀ ਆ ਤਾਂ ਅਸੀਂ ਤੇਰੇ ਹੱਕ 'ਚ ਹੋ ਜਾਂਗੇ, ਉਹਦੇ ਖਿਲਾਫ ਹੋ ਜਾਂਦੇ ਆ, ਹੁਣੇ ਹੋ ਜਾਂਦੇ ਆ।
ਹਾਂ, ਦੱਸੋ।
ਦੱਸ ਮਾਤਾ, ਬੋਲ।
ਮਾਤਾ ਜੀ, ਤੁਸੀਂ ਧੀ ਜਾਣ ਕੇ ਉਹਦੇ ਨਾਲ ਵਰਤੋ ਨਾ।
ਮੰਜੇ ਤੇ ਬੈਠਣਾ ਚੁੱਪ ਕਰਕੇ ਬਹਿ ਜਾ, ਤਿੰਨੇ ਟਾਈਮ ਰੋਟੀ ਲੈ ਤਾਜੀ ਪੱਕੀ।
ਚਲੋ ਹੁਣ ਆਪਾਂ ਗੱਲ ਨੂੰ ਬਾਬਾ ਜੀ ਖਤਮ।